ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਹ ਦੋ ਵੀਰ ਜਿਹੜੇ ਆਪਣੇ ਬੈਠੇ ਆ, ਪਹਿਲਾਂ ਤਾਂ ਕਰੇਲੇ ਤੋੜਦੇ ਹੁੰਦੇ ਆ ਇਹ, ਤੇ ਅੱਜ ਇਹ ਕੀ ਤੋੜੀ ਜਾਂਦੇ ਆ? ਕੌੜ ਤੁੰਮੇ ਤੋੜਦੇ ਆ। ਉਹ ਕਿਵੇਂ ਸੱਪ ਜਿਹੇ ਕੁਛ ਲੱਭੀ ਜਾਂਦੇ ਓਏ?
ਕੌੜ ਤੁੰਮੇ ਤੋੜਦੇ ਬਾਈ।
ਕੌੜ ਤੁੰਮੇ ਤੋੜਦੇ ਆ?
ਹਾਂ।
ਪਹਿਲਾਂ ਤੁਸੀਂ ਕਰੇਲੇ ਤੋੜਦੇ ਹੁੰਦੇ ਸੀ, ਜੰਗਲੀ ਕਰੇਲੇ।
ਜੜੀ ਬੂਟੀ ਲੱਭੀ ਦੀਆਂ ਨੇ ਵੀਰੇ, ਜੜੀ ਬੂਟੀਆਂ।
ਜੜੀਆਂ ਬੂਟੀਆਂ ਲੱਭਦੇ ਆ। ਆਹ ਦੇਖੋ, ਕੌੜ ਤੁੰਮੇ ਤੋੜਦੇ ਆ।
ਦਵਾਈ ਤਿਆਰ ਕਰੀਦੀ ਆ।
ਇਹਦੇ ਤਾਂ ਫਿਰ ਫਾਇਦੇ ਹੀ ਬਹੁਤ ਹੋਣੇ ਆ।
ਫਾਇਦੇ ਸ- ਸ਼ੂਗਰ, ਯੂਰੀਆ, ਪੇਟ ਪੇਟ ਗੈਸ, ਤੇਜ਼ਾਬ ਸਭ ਚੱਕ ਦਿੰਦਾ।
ਇਹਦਾ ਫਿਰ ਕੀ ਕਰਦੇ ਹੋ, ਤੋੜ ਕੇ ਸੁਕਾ ਕੇ ਪਾਊਡਰ ਬਣਾ ਲੈਂਦੇ ਆ?
ਹਾਂ, ਪਾਊਡਰ ਬਣਾਵਾਂਗੇ ਜਾ ਕੇ। ਆ ਚੱਕ, ਪਾਊਡਰ ਬਣਾਵਾਂਗੇ ਜਾ ਕੇ।
ਆਹ ਦੇਖੋ, ਅੰਦਰ ਇਕੱਠੇ ਕਰੀ ਫਿਰਦੇ ਆ ਕੌੜ ਤੁੰਮੇ।
ਪਾਊਡਰ ਬਣਾ ਕੇ ਫਿਰ
ਕਹਿੰਦੇ ਹੁਣ ਇਹਦਾ ਜਾ ਕੇ ਸੁਕਾ ਕੇ ਪਾਊਡਰ ਬਣਾਵਾਂਗੇ ਤੇ ਪੇਟ ਗੈਸ, ਤੇਜ਼ਾਬ, ਯੂਰੀਆ ਸਾਰਾ ਕੁਛ ਹੀ ਸਾਫ਼ ਕਰਦਾ, ਕਬਜ਼ ਵੀ ਦੂਰ ਕਰ ਦਿੰਦਾ। ਇਹ ਆਪਣੇ ਜੋੜਾਂ ਦੇ ਦਰਦ, ਮੋਟਾਪਾ, ਬਹੁਤ ਹੋਰ ਕਈ ਬਿਮਾਰੀਆਂ ਨੂੰ ਇਹ ਦੂਰ ਕਰਦਾ ਕੌੜ ਤੁੰਮਿਆਂ ਦਾ। ਇਹਦਾ ਅਚਾਰ ਵੀ ਮਿਲ ਜਾਂਦਾ ਬਾਜ਼ਾਰ ਚੋਂ, ਕੌੜ ਤੁੰਮਿਆਂ ਦਾ ਅਚਾਰ। ਓਕੇ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।